ਹਾਂਜੀ, ਨੈਕਸਟ ਪੁਆਇੰਟ ਹੈ ਜੀ, ਜਦੋਂ ਆਪਾਂ E C H ਦੇ ਵਿੱਚ ਦਵਾਈ ਲੈਣ ਜਾਂਦੇ ਹਾਂ ਅਤੇ ਤਕਰੀਬਨ ਮੈਂ ਦੇਖਿਆ ਉਹ ਆਪਣਿਆਂ ਨੂੰ ਐਮ ਐਚ ਦੇ ਵਿੱਚ ਸਟੋਰ ਦੇ ਵਿੱਚ ਭੇਜ ਦਿੰਦੇ ਨੇ, ਲੈ ਵੀ ਤੁਸੀਂ ਉੱਥੋਂ ਜਾ ਕੇ ਮੈਡੀਸਿਨ ਲੈ ਲਓ, ਸਾਡੇ ਕੋਲ ਇੱਥੇ ਨੋਟ ਅਵੇਲੇਬਲ ਹੈ। ਜਦੋਂ ਅਸੀਂ ਐਮ ਐਚ ਵਿੱਚ ਜਾਂਦੇ ਹਾਂ ਤਾਂ ਉਹ ਵੀ ਸਟੋਰ ਵਾਲੇ ਐਨੇ ਲਿਖ ਕੇ ਭੇਜ ਦਿੰਦੇ ਨੇ ਵੀ ਸਾਡੇ ਕੋਲ ਵੀ ਇਹ ਟਰੀਟਮੈਂਟ ਮੈਡੀਸਿਨ ਹੈ ਨਹੀਂ। ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਉਹਦੇ ਲਈ ਤੁਸੀਂ ਵਾਪਸ E C H ਦੇ ਵਿੱਚ ਜਾ ਕੇ ਓ ਆਈ ਸੀ ਪੋਲੀਕਲੀਨਿਕ ਨੂੰ ਕਹਿ ਸਕਦੇ ਹੋ ਬਈ ਇਹ ਮੈਡੀਸਿਨ ਜਿਹੜੀ ਹੈ ਉੱਥੇ ਮੈਡੀਕਲ ਸਟੋਰ ਦੇ ਵਿੱਚ ਵੀ ਨਹੀਂ ਮਿਲ ਰਹੀ, ਕਿਉਂਕਿ ਈ ਈ ਸੀ ਐਚ ਪੋਲੀਕਲੀਨਿਕ ਜਿਹੜਾ ਅਫਸਰ ਹੈ, ਉਹਦੇ ਕੋਲੇ ਬਹੁਤ ਜ਼ਿਆਦਾ ਫੰਡ ਆਉਂਦਾ। ਹਰ ਮਹੀਨੇ ਉਸ ਕੋਲੇ ਇੰਨੀ ਪਾਵਰ ਹੈ ਕਿ ਉਹ ਮੈਡੀਸਿਨ ਖਰੀਦ ਕੇ ਦੇ ਸਕਦਾ, ਪਰ ਉਹ ਅਲੱਗ-ਅਲੱਗ ਸਿਟੀਆਂ ਦੇ ਉੱਤੇ ਅਲੱਗ-ਅਲੱਗ ਡਿਪੈਂਡ ਕਰਦਾ। ਜਿੱਦਾਂ ਕਲਾਸ ਏ ਔਰ ਬੀ ਦੀਆਂ ਸਿਟੀਆਂ ਹੈ ਆ, ਉਹਨਾਂ ਵਿੱਚ ਓ ਆਈ ਸੀ ਪੋਲੀਕਲੀਨਿਕ ਦਸ ਲੱਖ ਰੁਪਏ ਤੱਕ ਹਰ ਮਹੀਨੇ ਮੈਡੀਸਿਨ ਖਰੀਦ ਸਕਦਾ ਹੈ। ਔਰ ਜਿਹੜੀਆਂ ਸਿਟੀਆਂ ਟਾਈਪ ਸੀ ਦੇ ਵਿੱਚ ਆਉਂਦੀਆਂ ਨੇ, ਉਹਨਾਂ ਵਿੱਚ ਛੇ ਲੱਖ ਰੁਪਏ per month O I C polyclinic medicine ਖਰੀਦ ਕੇ ਤੁਹਾਨੂੰ ਦੇ ਸਕਦਾ। ਅਤੇ ਜਿਹੜੀ ਸਿਟੀਆਂ ਟਾਈਪ ਡੀ ਦੇ ਵਿੱਚ ਆਉਂਦੀਆਂ ਨੇ, ਜਿਹੜੇ ਛੋਟੇ ਸਿਟੀ ਨੇ ਬਿਲਕੁਲ, ਉਹਨਾਂ ਵਿੱਚ ਘੱਟੋ ਘੱਟ ਚਾਰ ਲੱਖ ਰੁਪਏ ਦੀ ਜਿਹੜੀ ਮੈਡੀਸਿਨ ਹੈ, ਉਹ ਤੁਹਾਨੂੰ ਓ ਆਈ ਸੀ ਪੋਲੀਕਲੀਨਿਕ ਖਰੀਦ ਕੇ ਲੋਕਲ ਪਰਪਸ ਕਰਕੇ ਦੇ ਸਕਦਾ। ਜੇ ਤੁਹਾਨੂੰ ਮੈਡੀਸਿਨ ਐਨੇ ਕਰਕੇ ਲਿਖ ਕੇ ਦਿੰਦੇ ਹੈ ਤਾਂ ਤੁਸੀਂ ਇਹ ਜਾ ਕੇ ਓ ਆਈ ਸੀ ਪੋਲੀਕਲੀਨਿਕ ਨੂੰ ਕਹਿ ਸਕਦੇ ਹੋ, ਉਹ ਮੈਡੀਸਿਨ ਤੁਹਾਨੂੰ ਖਰੀਦ ਕੇ ਦੇਣਗੇ। ਅੱਗੇ ਹੈ ਰੈਫਰਲ। ਜਦੋਂ ਆਪਾਂ ਕੋਈ ਵੀ ਪੈਨਲ ਹੋਸਪਿਟਲ 'ਤੇ ਟਰੀਟਮੈਂਟ ਕਰਾਉਂਦੇ ਹਾਂ ਅਤੇ ਉਹਦਾ ਆਪਾਂ ਰੈਫਰਲ ਲੈਣ ਜਾਂਦੇ ਹਾਂ ਅਤੇ ਉਹਦੀ ਟਰਮ ਐਂਡ ਕੰਡੀਸ਼ਨ ਕੀ ਹੈ? ਸਭ ਤੋਂ ਪਹਿਲਾਂ ਪੇਸ਼ੈਂਟ ਜਿਹੜੇ ਸੱਤਰ ਸਾਲ ਤੋਂ ਉੱਪਰ ਏਜ ਦੇ ਨੇ, ਪਹਿਲਾਂ ਇਹ ਅੱਸੀ ਸਾਲ ਸੀ ਪਰ ਹੁਣ ਨਵੇਂ ਰੂਲ ਦੇ ਹਿਸਾਬ ਨਾਲ ਸੱਤਰ ਸਾਲ ਤੱਕ ਆ ਗਿਆ। ਜਿਹੜੇ ਪੇਸ਼ੈਂਟ ਜਿਹੜੇ ਆਪਣੇ ਪੇਰੈਂਟਸ ਨੇ ਜਾਂ ਖੁਦ ਵੀ ਐਕਸ ਸਰਵਿਸਮੈਨ ਹੈ, ਸੱਤਰ ਸਾਲ ਤੋਂ ਜ਼ਿਆਦਾ ਏਜ ਹੈ, ਉਹ ਡਾਇਰੈਕਟ ਕਿਸੇ ਵੀ ਇਨਪੈਨਲ ਹੋਸਪਿਟਲ ਵਿੱਚ ਜਾ ਕੇ ਆਪਣਾ ਟਰੀਟਮੈਂਟ ਕਰਾ ਸਕਦਾ। ਜਿੱਥੇ ਉਹਨੂੰ ਦਿਲ ਕਰਦਾ, ਉੱਥੇ ਜਾ ਕੇ ਆਪਣਾ ਟਰੀਟਮੈਂਟ ਕਰਾ ਸਕਦਾ। ਜਿਹੜਾ ਰੈਫਰ ਮਿਲਦਾ, maximum two referral per patient one day। ਲੈ ਵੀ ਜਿਹੜਾ ਆਪਣਾ ਨੂੰ ਰੈਫਰ ਮਿਲਦਾ ਹੈ ਅਤੇ ਆਪਾਂ ਉਹ ਇੱਕ ਦਿਨ ਦੇ ਵਿੱਚ ਦੋ ਰੈਫਰ ਲੈ ਸਕਦੇ ਹਾਂ। ਜਿਹੜੀ ਰੈਫਰਲ ਦੀ ਵੈਲੀਡਿਟੀ ਹੈ, ਉਹ ਤਿੰਨ ਮਹੀਨੇ ਤੱਕ ਵੈਲੀਡਿਟੀ ਹੈ। ਜੋ ਆਪਾਂ ਈ ਸੀ ਐਚ ਦੇ ਵਿੱਚ ਜਾਂਦੇ, ਜਦੋਂ ਆਪਣੇ ਕਿਸੇ ਵੀ ਪੈਨਲ ਹੋਸਪਿਟਲ ਦਾ ਰੈਫਰ ਦਿੰਦੇ ਹਾਂ, ਉਹ ਘੱਟੋ ਘੱਟ ਤਿੰਨ ਮਹੀਨੇ ਤੱਕ ਵੈਲੀਡਿਟੀ ਹੈ। ਅਤੇ ਇੱਕ ਰੈਫਰਲ ਦੇ ਉੱਤੇ ਅਸੀਂ ਡਿਫਰੈਂਟ ਤਿੰਨ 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 ਡਾਕਟਰਾਂ ਨੂੰ ਇੱਕ ਰੈਫਰਲ 'ਤੇ ਅਸੀਂ ਦਿਖਾ ਸਕਦੇ ਹਾਂ। ਜਿੱਦਾਂ ਸਾਨੂੰ ਰੈਫਰ ਮਿਲਿਆ, ਲੈ ਵੀ ਮੈਡੀਕਲ ਦੀ ਪ੍ਰੋਬਲਮ ਸੀ, ਸਾਨੂੰ ਰੈਫਰ ਦਿੱਤਾ ਉਹਨਾਂ ਨੇ। ਜੇ ਤੁਹਾਨੂੰ ਉੱਥੇ ਜਾ ਕੇ ਪੈਨਲ ਹੋਸਪਿਟਲ 'ਚ ਡਾਕਟਰ ਲਿਖ ਕੇ ਦਿੰਦਾ ਵੀ ਤੁਸੀਂ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਓ, ਅਤੇ ਤੁਸੀਂ ਉੱਥੇ ਵੀ ਉਸ ਕੋਲੇ ਵੀ ਟਰਾਂਸਫਰ ਉਹ ਕਰ ਸਕਦਾ। ਲੈ ਵੀ ਇੱਕ ਰੈਫਰਲ ਦੇ ਉੱਤੇ ਤੁਸੀਂ ਤਿੰਨ ਅਲੱਗ ਅਲੱਗ ਡਾਕਟਰਾਂ ਨੂੰ ਦਿਖਾ ਸਕਦੇ ਹੋ।
ਇਹ ਇੱਕ ਰੈਫਰਲ 'ਤੇ ਤੁਸੀਂ ਕਿੰਨੀ ਵਾਰੀ ਪੈਨਲ ਹੋਸਪਿਟਲ ਦੇ ਵਿੱਚ ਚੈੱਕ ਕਰਵਾ ਸਕਦੇ ਹੋ? ਇੱਕ ਰੈਫਰਲ ਦੇ ਉੱਤੇ ਘੱਟੋ ਘੱਟ ਛੇ ਵਾਰ ਤੁਸੀਂ ਜਾ ਕੇ ਕਿਸੇ ਵੀ ਪੈਨਲ ਹੋਸਪਿਟਲ ਵਿੱਚ ਦਿਖਾ ਸਕਦੇ ਹੋ। ਅਤੇ ਕੁਛ ਇਹੋ ਜਿਹੀਆਂ ਕੰਡੀਸ਼ਨਾਂ ਨੇ ਲੈ ਵੀ ਜਿਹੜੇ ਪੇਸ਼ੈਂਟ ਲੈ ਵੀ ਕੈਂਸਰ ਵਗੈਰਾ ਦੇ, ਹੈਪੇਟਾਈਟਸ ਬੀ ਜਾਂ ਡਾਇਬਟੀਜ਼ ਦੇ ਪੇਸ਼ੈਂਟ ਨੇ, ਉਹਨਾਂ ਦਾ ਰੈਫਰਲ ਇੱਕ ਸੌ ਅੱਸੀ ਦਿਨ ਤੱਕ ਵੈਲੀਡਿਟੀ ਹੁੰਦੀ ਹੈ। ਇੱਕ ਸੌ ਅੱਸੀ ਦਿਨ ਲੈ ਵੀ ਛੇ ਮਹੀਨੇ ਤੱਕ ਉਹ ਵੈਲੀਡਿਟੀ ਹੈ। ਜਿਹੜੇ ਪੇਸ਼ੈਂਟ ਲੈ ਵੀ ਕੈਂਸਰ ਵਗੈਰਾ ਦੇ ਨੇ, ਜਿਹੜੇ ਜ਼ਿਆਦਾ ਵੱਡੀ ਬਿਮਾਰੀ ਦੇ ਪੇਸ਼ੈਂਟ ਨੇ, ਉਹਨਾਂ ਦਾ ਰੈਫਰਲ ਜਿਹੜਾ ਇੱਕ ਸੌ ਅੱਸੀ ਦਿਨ ਦੀ ਵੈਲੀਡਿਟੀ ਹੁੰਦੀ ਹੈ। ਅੱਗੇ ਆ ਗਿਆ ਜੀ ਐਮਰਜੈਂਸੀ ਟਰੀਟਮੈਂਟ। ਐਮਰਜੈਂਸੀ ਟਰੀਟਮੈਂਟ ਵਿੱਚ ਮੈਂ ਅਮੂਮਨ ਦੇਖਦਾ ਵੀ ਕਈ ਵਾਰੀ ਬੰਦੇ ਦਾ ਐਕਸੀਡੈਂਟ ਹੋ ਗਿਆ ਜਾਂ ਅਚਾਨਕ ਹੀ ਅਟੈਕ ਆ ਗਿਆ ਜਾਂ ਕੋਈ ਕਿਡਨੀ ਫੇਲ ਹੋ ਗਈ, ਅਤੇ ਉਹ ਐਮਰਜੈਂਸੀ ਦੇ ਵਿੱਚ ਕਿਸੇ ਵੀ ਹੋਸਪਿਟਲ ਵਿੱਚ ਜਾ ਕੇ ਦਾਖਲ ਕਰ ਦਿੰਦੇ ਨੇ ਪੇਸ਼ੈਂਟ ਨੂੰ, ਅਤੇ ਬਾਅਦ ਦੇ ਵਿੱਚ ਪਤਾ ਚੱਲਦਾ ਵੀ ਇਹ ਸਾਡਾ ਪੈਨਲ ਹੋਸਪਿਟਲ ਦੇ ਵਿੱਚ ਹੈ ਨਹੀਂ, ਕਿਉਂਕਿ ਉਸ ਟਾਈਮ 'ਤੇ ਐਮਰਜੈਂਸੀ ਇੰਨੀ ਹੁੰਦੀ ਹੈ ਲੈ ਵੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅਸੀਂ ਪੇਸ਼ੈਂਟ ਨੂੰ ਬਚਾਈਏ। ਅਤੇ ਉਹਨਾਂ ਵਾਸਤੇ ਵੀ ਮੈਂ ਇੱਕ ਜਾਣਕਾਰੀ ਲੈ ਕੇ ਆਇਆ। ਜੇ ਤੁਸੀਂ ਨੋਨ ਪੈਨਲ ਹੋਸਪਿਟਲ ਵਿੱਚ ਟਰੀਟਮੈਂਟ ਕਰਵਾ ਰਹੇ ਹੋ ਅਤੇ ਉਹਦਾ ਲੈ ਵੀ ਤੁਸੀਂ ਨਾਲ ਦੀ ਨਾਲ ਅਠਤਾਲੀ ਘੰਟੇ ਦੇ ਅੰਦਰ ਅੰਦਰ ਤੁਸੀਂ ਈ ਸੀ ਐਚ ਵਿੱਚ ਕਨਫਰਮੇਸ਼ਨ ਦੇਣੀ ਹੁੰਦੀ ਹੈ ਵੀ ਸਾਨੂੰ ਇਹ ਪੇਸ਼ੈਂਟ ਜਿਹੜਾ ਸਾਡਾ ਸੀ ਐਮਰਜੈਂਸੀ ਅਸੀਂ ਐਡਮਿਟ ਕਰਤਾ, ਪਰ ਉਹ ਪੈਨਲ ਹੋਸਪਿਟਲ ਦੇ ਵਿੱਚ ਦਾਖਲ ਵੀ ਨੋਨ ਪੈਨਲ ਹੋਸਪਿਟਲ ਵਿੱਚ ਦਾਖਲ ਹੈ, ਅਤੇ ਉਹਨਾਂ ਨੂੰ ਤੁਸੀਂ ਅਠਤਾਲੀ ਘੰਟੇ ਦੇ ਅੰਦਰ ਅੰਦਰ ਇਨਫੋਰਮੇਸ਼ਨ ਦੇਣੀ ਹੁੰਦੀ ਹੈ। ਜੇ ਤੁਸੀਂ ਪੈਨਲ ਹੋਸਪਿਟਲ ਵਿੱਚ ਗਏ ਹੋ ਤਾਂ ਉਹਦੀ ਕੋਈ ਪ੍ਰੋਬਲਮ ਨਹੀਂ ਹੈ, ਉਹਦੀ ਕੋਈ ਇਨਫੋਰਮੇਸ਼ਨ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਹੋਸਪਿਟਲ ਵਾਲੇ ਐਟੋਮੈਟਿਕ ਹੀ ਤੁਹਾਡੇ ਈ ਸੀ ਐਚ ਵਿੱਚ ਇਨਫੋ ਕਰ ਦਿੰਦੇ ਨੇ। ਅਗਰ ਨੋਨ ਪੈਨਲ ਹੋਸਪਿਟਲ ਵਿੱਚ ਗਏ ਹੋ ਤਾਂ ਤੁਸੀਂ ਈ ਸੀ ਐਚ ਵਿੱਚ ਜਾ ਕੇ ਅਠਤਾਲੀ ਘੰਟੇ ਦੇ ਅੰਦਰ ਅੰਦਰ ਤੁਸੀਂ ਉਹਨਾਂ ਨੂੰ ਇਨਫੋ ਕਰਨਾ ਹੁੰਦਾ। ਜਿਹੜੇ ਨੋਨ ਪੈਨਲ ਹੋਸਪਿਟਲ ਨੇ, ਉਹਨਾਂ ਵਿੱਚ ਤੁਹਾਨੂੰ ਖੁਦ ਪੇਮੈਂਟ ਕਰਨਾ ਪਊਗਾ, ਕਿਉਂਕਿ ਜਿੰਨਾ ਵੀ ਉਹਨਾਂ ਦਾ ਬਿੱਲ ਬਣਦਾ ਤੁਸੀਂ ਉਹਨਾਂ ਤੋਂ ਬਿੱਲ ਲਓ, ਬਿੱਲ ਲੈ ਕੇ ਅਤੇ ਉਹਨਾਂ ਨੂੰ ਪੇਮੈਂਟ ਕਰੋ। ਉਦੋਂ ਬਾਅਦ ਉਹੀ ਬਿੱਲ ਲੈ ਕੇ, ਪੂਰੇ ਡਾਕੂਮੈਂਟ ਲੈ ਕੇ ਤੁਸੀਂ ਈ ਸੀ ਐਚ ਦੇ ਵਿੱਚ ਜਿੰਨਾ ਵੀ ਤੁਹਾਡਾ ਪੇਮੈਂਟ ਹੋਇਆ ਅਤੇ ਤੁਸੀਂ ਉਹ ਕਲੇਮ ਕਰ ਸਕਦੇ ਹੋ। ਹਾਂਜੀ, ਨੈਕਸਟ ਪੁਆਇੰਟ ਹੈ ਜਿਹੜਾ ਆਪਾਂ ਈ ਸੀ ਐਚ ਦੇ ਵਿੱਚ ਮੈਡੀਸਿਨ ਜਿਹੜੀ ਐਨ ਏ ਹੋ ਜਾਂਦੀ ਹੈ, ਜਾਂ ਆਪਾਂ ਪੈਨਲ ਹੋਸਪਿਟਲ ਵਿੱਚ ਜਾਂਦੇ ਹਾਂ, ਪੈਨਲ ਹੋਸਪਿਟਲ ਵਿੱਚ ਆਪਣੇ ਮੈਡੀਸਿਨ ਲਿਖ ਕੇ ਦਿੰਦੇ ਆ, ਉਹ ਮੈਡੀਸਿਨ ਲੈਣ ਅਸੀਂ ਈ ਸੀ ਐਚ ਵਿੱਚ ਜਾਂਦੇ ਹਾਂ, ਪਰ ਈ ਸੀ ਐਚ ਕੀ ਐਨ ਏ ਲਿਖ ਕੇ ਦੇ ਦਿੰਦਾ, ਜਾਂ ਮੈਡੀਕਲ ਸਟੋਰ 'ਤੇ ਭੇਜ ਦਿੰਦੇ ਆ, ਤਦ ਵੀ ਉਹ ਵੀ ਐਨ ਏ ਸਾਨੂੰ ਲਿਖ ਕੇ ਦੇ ਦਿੰਦੇ ਆ। ਜੇਕਰ ਓ ਆਈ ਸੀ ਪੋਲੀਕਲੀਨਿਕ ਉਸ ਦਵਾਈ ਨੂੰ ਲੋਕਲ ਪਰਪਸ ਕਰਕੇ ਖਰੀਦ ਕੇ ਨਹੀਂ ਦੇ ਰਿਹਾ, ਤਾਂ ਉਹਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ? ਉਹਦੇ ਵਾਸਤੇ ਕੁਛ ਨਹੀਂ ਕਰਨਾ, ਜਿਹੜਾ ਸਭ ਤੋਂ ਪਹਿਲਾਂ ਕੁਛ ਡਾਕੂਮੈਂਟ ਲੈ ਕੇ ਜਾਣੇ ਪੈਂਦੇ ਨੇ। ਉਹਦੇ ਵਿੱਚ ਸਭ ਤੋਂ ਪਹਿਲਾਂ ਕੰਟੀਜੇਸ਼ਨ ਬਿੱਲ। ਕੰਟੀਜੇਸ਼ਨ ਬਿੱਲ ਕੀ ਹੈ? ਤੁਹਾਨੂੰ ਈ ਸੀ ਐਚ ਦੇ ਵਿੱਚ ਇੱਕ ਫਾਰਮ ਮਿਲੂਗਾ, ਉਹਨੂੰ ਤੁਸੀਂ ਭਰ ਕੇ ਉੱਥੇ ਦੇਣਾ ਹੁੰਦਾ।
ਨੰਬਰ ਦੋ 'ਤੇ ਹੈ ਡਾਕਟਰ ਡਿਸਕ੍ਰਿਪਸ਼ਨ, ਜਿਹੜਾ ਜਿਹਦੇ ਪਰਚੀ ਦੇ ਉੱਤੇ ਡਾਕਟਰ ਨੇ ਐਨ ਏ ਲਿਖ ਕੇ ਦੇ ਰੱਖਿਆ ਲੈ ਵੀ ਜਦੋਂ ਤੁਸੀਂ ਸਟੋਰ ਦੇ ਵਿੱਚ ਮੈਡੀਸਿਨ ਲੈਣ ਗਏ, ਤੁਹਾਨੂੰ ਐਨ ਏ ਲਿਖ ਕੇ ਦਿੱਤਾ, ਉਹ ਸਲਿੱਪ ਹੋਣੀ ਤੁਹਾਡੇ ਕੋਲੇ ਜ਼ਰੂਰੀ ਹੈ। ਉਹ ਤੋਂ ਬਾਅਦ ਈ ਸੀ ਐਚ ਕਾਰਡ ਦੀ ਫੋਟੋ ਕਾਪੀ, ਲੈ ਵੀ ਨਾਲ ਉਹਦੇ ਨਾਲ ਈ ਸੀ ਐਚ ਕਾਰਡ ਦੀ ਫੋਟੋ ਕਾਪੀ ਲਾਣੀ ਹੈ। ਨੰਬਰ ਚਾਰ 'ਤੇ ਜਿਹੜਾ ਬਿੱਲ, ਆਪਾਂ ਕਿਤੇ ਵੀ ਮੈਡੀਸਿਨ ਖਰੀਦਦੇ ਹਾਂ, ਉਹਦਾ ਉਸ ਟਾਈਮ 'ਤੇ ਬਿੱਲ ਪੱਕਾ ਲੈਣਾ ਹੈਗਾ। ਬਿੱਲ ਬਗੈਰ ਇਹ ਤੁਹਾਡਾ ਪੈਸਾ ਕਲੇਮ ਨਹੀਂ ਹੋਊਗਾ, ਉਹ ਬਿੱਲ ਲੈਣਾ। ਉਹ ਤੋਂ ਬਾਅਦ ਇੱਕ ਚਾਹੀਦਾ ਤੁਹਾਡਾ ਕੈਂਸਲੇਸ਼ਨ ਚੈੱਕ। ਚੈੱਕ ਇਸ ਲਈ ਜ਼ਰੂਰੀ ਹੈ, ਜਦੋਂ ਤੁਸੀਂ ਕੋਈ ਵੀ ਬਿੱਲ ਕਲੇਮ ਕਰਦੇ ਹੋ, ਉਹਦੇ ਨਾਲ ਇੱਕ ਕੈਂਸਲੇਸ਼ਨ ਚੈੱਕ ਲੱਗਦਾ, ਜਿਹਦੇ ਨਾਲ ਜੋ ਤੁਹਾਡਾ ਪੈਸਾ ਹੈ ਉਹ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਵੇ। ਅਤੇ ਨੈਕਸਟ ਇਨਫੋਰਮੇਸ਼ਨ ਹੈ ਜੀ, EX-SERVICEMEN ਜਿਹੜਾ ਆਪਣੇ ਈ ਸੀ ਐਚ ਹੈ, ਉਹ ਆਪਣੇ ਐਕਸ ਸਰਵਿਸਮੈਨਾਂ ਨੂੰ ਜੋਬ ਵੀ ਦਿੰਦਾ ਹੈ। ਤਕਰੀਬਨ ਆਪਣੇ ਬੰਦਿਆਂ ਨੂੰ ਨਹੀਂ ਪਤਾ, ਆਪਣੀਆਂ ਵੈਕੈਂਸੀਆਂ ਜਿਹੜੀਆਂ ਈ ਸੀ ਐਚ ਦੇ ਵਿੱਚ ਬਹੁਤ ਆਉਂਦੀਆਂ ਨੇ। ਉਹ ਵੈਕੈਂਸੀਆਂ ਕਿਸ ਪ੍ਰਕਾਰ ਨੇ? ਉਹਦੇ ਵਿੱਚ ਕੁਛ ਸਿਵਲੀਅਨ ਵੀ ਨੇ ਔਰ ਆਪਣੇ ਆਰਮੀ ਪਰਸਨ ਵੀ ਨੇ। ਉਹਨਾਂ ਦੀ ਕੁਛ ਪਰਸੈਂਟੇਜ ਰੱਖੀ ਹੋਈ ਹੈ। ਸਭ ਤੋਂ ਪਹਿਲਾਂ ਜਿਹੜਾ ਓ ਆਈ ਸੀ ਪੋਲੀਕਲੀਨਿਕ ਹੈ, ਉਹ ਹੰਡਰਡ ਪਰਸੈਂਟ ਲਵੀ ਆਰਮੀ ਪਰਸਨ ਹੀ ਹੋਊਗਾ, ਉਹ ਸਿਵਲ ਨਹੀਂ ਹੋ ਸਕਦਾ। ਓ ਆਈ ਸੀ ਪੋਲੀਕਲੀਨਿਕ ਆਰਮੀ ਪਰਸਨ ਹੀ ਹੋਊਗਾ, ਸਿਕਸਟੀ ਫਾਈਵ ਈਅਰ ਤੱਕ ਉਹ ਆਪਣੀ ਸੇਵਾ ਦੇ ਸਕਦਾ। ਦੂਸਰਾ ਡਾਕਟਰ ਔਰ ਸਪੈਸ਼ਲਿਸਟ। ਇੱਕ ਨੋਰਮਲ ਡਾਕਟਰ ਹੁੰਦੇ ਨੇ, ਉਹਨਾਂ ਵਿੱਚੋਂ ਕੁਛ ਸਪੈਸ਼ਲਿਸਟ ਹੁੰਦੇ ਨੇ। ਜਿਹੜਾ ਡਾਕਟਰ ਹੈ ਉਹ ਸੱਠ ਪਰਸੈਂਟ ਅਤੇ ਸਪੈਸ਼ਲਿਸਟ ਵੀ ਕੀ ਹੈ ਸੱਠ ਪਰਸੈਂਟ ਤੱਕ ਰੱਖੇ ਜਾ ਸਕਦੇ ਨੇ, ਪਰ ਚਾਲੀ ਪਰਸੈਂਟ ਇਹਦੇ ਵਿੱਚ ਸਿਵਲ ਬੰਦੇ ਵੀ ਅਥਰਾਈਜ਼ ਨੇ। ਜਿਹੜਾ ਡਾਕਟਰ ਹੈ ਉਹ ਸਿਕਸਟੀ ਏਟ ਈਅਰ ਤੱਕ, ਅਠਾਹਠ ਸਾਲ ਤੱਕ ਆਪਣੀ ਸੇਵਾ ਈ ਸੀ ਐਚ ਪੋਲੀਕਲੀਨਿਕ ਵਿੱਚ ਦੇ ਸਕਦਾ ਔਰ ਸਪੈਸ਼ਲਿਸਟ ਡਾਕਟਰ ਨੇ ਜਿਹੜੇ ਉਹ ਸੱਤਰ ਸਾਲ ਤੱਕ ਆਪਣੀ ਸੇਵਾ ਦੇ ਸਕਦੇ ਨੇ। ਉਹ ਤੋਂ ਬਾਅਦ ਆ ਗਿਆ ਪੈਰਾਮੈਡੀਕਲ ਸਟਾਫ, ਜਿਹੜੇ ਨੂੰ ਆਪਾਂ ਨਰਸਿੰਗ ਅਸਿਸਟੈਂਟ ਕਹਿੰਦੇ ਨੇ ਫੌਜ ਦੇ ਵਿੱਚ ਪੈਰਾਮੈਡੀਕਲ ਸਟਾਫ ਹੈ। ਉਹ ਸੱਤਰ ਪਰਸੈਂਟ ਜਿਹੜੇ ਆਪਣੇ EX-SERVICEMEN ਹੋਣਗੇ, ਜਿਹੜੇ ਏ ਐਮ ਸੀ ਤੋਂ ਰਿਲੇਟਡ ਨੇ, ਸੱਤਰ ਪਰਸੈਂਟ EX-SERVICEMEN ਔਰ ਤੀਹ ਪਰਸੈਂਟ ਉਹਨਾਂ ਦੇ ਵਿੱਚ ਸਿਵਲੀਅਨ ਰੱਖ ਸਕਦੇ ਨੇ। ਇਹਨਾਂ ਦੀ ਏਜ ਲਿਮਟ ਹੈ ਛਪੰਜਾ ਸਾਲ। ਛਪੰਜਾ ਸਾਲ ਤੱਕ ਤੁਸੀਂ ਈ ਸੀ ਐਚ ਦੇ ਵਿੱਚ ਆਪਣਾ ਐਜ਼ ਪਰ ਐਨ ਏ ਦੇ ਤੌਰ 'ਤੇ ਡਿਊਟੀ ਕਰ ਸਕਦੇ ਹੋ। ਦੂਸਰਾ ਜੀ non medical staff. Non medical staff ਦੇ ਵਿੱਚ ਵੀ ਜਿਹੜੇ EX-SERVICEMEN ਨੇ, ਉਹਨਾਂ ਦੀ ਜਿਹੜੀਆਂ ਵੈਕੈਂਸੀਆਂ ਨੇ ਸੱਤਰ ਪਰਸੈਂਟ ਨੇ। ਉਹ ਪਚਵੰਜਾ ਸਾਲ ਤੱਕ ਆਪਣੇ ਜਿਹੜੇ ਨੋਨ ਮੈਡੀਕਲ ਸਟਾਫ ਆ, ਪਚਵੰਜਾ ਸਾਲ ਤੱਕ ਲਈ ਉਹਦੇ ਵਿੱਚ ਸਰਵਿਸ ਕਰ ਸਕਦੇ ਨੇ ਔਰ ਤੀਹ ਪਰਸੈਂਟ ਉਹਦੇ ਵਿੱਚ ਵੀ ਸਿਵਲੀਅਨ ਅਥਰਾਈਜ਼ ਨੇ। ਅਗਰ ਸੱਤਰ ਪਰਸੈਂਟ ਆਰਮੀ ਪਰਸਨ ਹੈ ਤੇ ਤੀਹ ਪਰਸੈਂਟ ਸਿਵਲ ਬੰਦੇ ਨੂੰ ਵੀ ਉਹ ਵੈਕੈਂਸੀ ਦੇ ਸਕਦੇ ਨੇ। ਇਹ ਵੈਕੈਂਸੀਆਂ ਅਪਲਾਈ ਕਦੋਂ ਕਰਨੀਆਂ ਨੇ? ਹਮੇਸ਼ਾ ਜ਼ਿਲ੍ਹਾ ਸੈਨਿਕ ਬੋਰਡ ਜਾਂ ਸਟੇਸ਼ਨ ਹੈੱਡਕੁਆਟਰ ਨਾਲ ਜੋ ਵੀ ਲਿੰਕ ਹੈਗੇ ਆ, ਉਹਨਾਂ ਦੇ ਗਰੁੱਪ ਵਿੱਚ ਆਉਂਦੀਆਂ ਰਹਿੰਦੀਆਂ ਨੇ, ਲੈ ਵੀ ਸਟੇਸ਼ਨ ਆਪਣੇ ਈ ਸੀ ਐਚ ਪੋਲੀਕਲੀਨਿਕ ਵਿੱਚ ਇੰਨੀਆਂ ਵੈਕੈਂਸੀਆਂ ਅਥਰਾਈਜ਼ ਨੇ ਅਤੇ ਤੁਸੀਂ ਇਹਨਾਂ ਨੂੰ ਆਪਣੇ ਸਟੇਸ਼ਨ ਹੈੱਡਕੁਆਟਰ ਵਿੱਚ ਜਾ ਕੇ ਇਹ ਪੋਸਟਾਂ ਅਪਲਾਈ ਕਰ ਸਕਦੇ ਹੋ। ਅਤੇ ਇਹ ਜਿਹੜੀਆਂ ਬਾਰਾਂ ਮਹੱਤਵਪੂਰਨ ਜਾਣਕਾਰੀਆਂ ਸੀ ECHS ਦੇ ਵਿੱਚ, ਇਹ ਮੈਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ ਸੀ। ਅਤੇ ਵੀਡੀਓ ਕਾਫੀ ਲੰਮੀ ਹੋਣ ਦੇ ਕਾਰਨ ਮੈਂ ਇਹਦੇ ਦੋ ਪਾਰਟ ਬਣਾਉਂਗਾ, ਪਾਰਟ ਏ ਔਰ ਪਾਰਟ ਬੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋ ਸਕਦਾ ਵੀ ਕਿਸੇ ਬੰਦੇ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਨਾ ਹੋਵੇ ਅਤੇ ਉਹਨੂੰ ਜਾਣਕਾਰੀ ਪਤਾ ਲੱਗ ਜੇ। ਅਤੇ ਲਾਸਟ ਦੇ ਵਿੱਚ ਸਾਰੇ ਹੀ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।